ਆ ਟਵੀਟ ਹੈ ਜੀ ਬੇਸੇ ਤਾਂ ਸੀਗਾ ਕਿ ਸ਼ਾਇਦ ਰੂਬਰੂ ਦਰਸ਼ਨ ਹੋ ਜਾਣ ਸ਼ਾਇਦ ਬੋਲ ਕੇ ਦਾਸਦਨ ਮਗਰ ਆ ਫੇਰ BMW ਵਾਲਾ ਝੂਠ ਸਾਹਮਣੇ ਆਇਆ ਅੱਜ ਮੈਂ ਤਾਂ ਥੋੜੇ ਲਾਈਵ ਹੋਇਆ ਕਿ ਪਤਾ ਨਹੀਂ ਇਹ ਹਲੇ ਤੱਕ ਸ਼ਰਾਬ ਦਾ ਜਾਂ ਸਰੂਰਤੀ ਨੇ ਹਲੇ ਤੱਕ ਉਹਦਾ ਅਸਰ ਨਹੀਂ ਉਤਰਿਆ ਪਹਿਲਾਂ ਵੀ ਐਸਆਈਓ ਸਰਕਾਰੀਅਨ ਤੇ ਕਨਵੈਂਟੇਰੀਅਨ ਦਾ ਉਹ ਭਾਸ਼ਣ ਸੁਣਿਆ ਸੀਗਾ ਇੱਕ ਚੈਨਲ 'ਚ ਔਰ ਉਸ ਤੋਂ ਬਾਅਦ ਨਿੱਜੀ ਜਹਾਜ਼ 'ਚ ਲੱਖਾਂ ਰੁਪਈਆ ਖਰਚ ਕਰਕੇ ਜਿੱਦਾ ਸ਼ਾਇਦ 4 ਲੱਖ ਰੁਪਈਆ ਇੱਕ ਘੰਟੇ ਦਾ ਖਰਚ ਆਉਂਦਾ ਉਹ ਜਹਾਜ਼ ਨੂੰ ਲੈ ਕੇ ਪਹਿਲਾਂ ਪੰਜਾਬ ਤੋਂ ਦਿੱਲੀ ਗਏ ਦਿੱਲੀ ਤੋਂ ਫਿਰ ਪੰਜਾਬ ਆਏ ਫਿਰ ਡਿੱਗ ਗਏ ਔਰ ਫਿਰ ਵਾਪਸ ਦਿੱਲੀ ਉਹਨਾਂ ਨੂੰ ਇਲਾਜ ਲਈ ਲਿਆਉਣਾ ਲਿਜਾਣਾ ਪਿਆ ਮਗਰ ਮੈਂ ਆ ਇਹਨਾਂ ਦੀ ਇੱਕ ਜਿਹੜੀ ਝੂਠ ਸਾਹਮਣੇ ਲਿਆ ਰਿਹਾ ਕਿ ਇਹ ਪਲਾਂਟ ਮਾਡਰਨ ਆਟੋਮੇਟਿਡਸ ਇਹਦਾ ਜੇ ਤੁਸੀਂ ਗੂਗਲ ਕਰੋ ਨਾ ਜੀ ਇਹ ਬੜਾ ਸਾਫ਼ ਨਿਕਲ ਕੇ ਆਉਂਦਾ ਕਿ ਇਹ ਪਲਾਂਟ ਨੂੰ ਲੱਗੇ ਨੂੰ ਕੋਈ 15 ਸਾਲ ਤੋਂ ਵੱਧ ਹੋ ਗਏ ਆ ਆ ਅਬਾਊਟ ਮਾਡਰਨ ਆਟੋਮੋਟਿਵਸ ਜੇ ਤੁਸੀਂ ਪੜੋਗੇ ਆਲਰੇਡੀ ਉੱਥੇ 1300 ਬੰਦਾ ਕੰਮ ਕਰ ਰਿਹਾ ਇਹ ਕਹਿੰਦੇ ਹਜ਼ਾਰਾਂ ਨੂੰ ਨੌਕਰੀ ਮਿਲੂਗੀ ਆਪਦੀ ਟਵੀਟ 'ਚ ਇਹ ਕਹਿ ਰਹੇ ਮੈਂ ਪੁੱਛਣਾ ਚਾਹੂੰਗਾ 1300 ਤਾਂ ਅੱਗੇ ਕੰਮ ਕਰ ਰਿਹਾ ਕਿੰਨੇ ਹਜ਼ਾਰ ਨੂੰ ਹੋਰ ਦੇ ਦੇਣਗੇ ਇਹ ਨੌਕਰੀ BMW ਨਹੀਂ ਆ ਰਿਹਾ ਗੈਟਓਵਰ BMW ਗੈਟਓਵਰ ਗੋਲਡੀ ਬਰਾਡ ਇਹ ਅਸਲੀਅਤ ਹੈ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਉਹ ਲਾਰੈਂਸ ਗੋਲਡੀ ਬਰਾਡ ਨੂੰ ਫੜ ਲਿਆ BMW ਦਾ ਪਲਾਂਟ ਆ ਗਿਆ ਬੜੀ ਨਮੋਸ਼ੀ ਦੀ ਗੱਲ ਹੈ ਕਿ ਕਿਸੇ ਚੀਫ ਮਿਨਿਸਟਰ ਨੂੰ BMW ਵਰਗੀ ਵੱਡੀ ਕੰਪਨੀਆ ਇਸ ਨੂੰ ਕੌਂਟਰਡਿਕਟ ਕਰਨ ਇਸ ਲਈ ਅਸੀਂ ਪਾਰਟਸ ਦੇ ਓਐਨਐਮ ਦੇ ਸਪਲਾਈਅਰਸ ਹੋ ਸਕਦੇ ਆ ਔਰ ਬੜੇ ਚਿਰ ਤੋਂ ਸਪਲਾਈ ਕਰ ਰਹੇ ਇਹਦੇ ਚ ਥੋੜਾ ਯੋਗਦਾਨ ਕੋਈ ਨਹੀਂ ਹੈ ਤੋ ਸਟਾਪ ਲਾਈਂਗ ਐਂਡ ਫੋਕਸ ਔਨ ਗਵਰਨੈਂਸ ਅੱਜ ਪੰਜਾਬ ਕਰਜਾਈ ਹੈ ਲਾਅਨ ਆਰਡਰ ਦੇ ਬੁਰੇ ਹਾਲ ਹੈ ਉਹ ਅਸਲੀਅਤ ਹੈ ਔਰ ਉਸ ਅਸਲੀਅਤ ਨੂੰ ਨਜਿੱਠੋ ਸਟਾਪ ਮਿਸਲੀਡਿੰਗ ਦ ਪੀਪਲ ਆਫ ਪੰਜਾਬ ਸੱਚੀ ਕਾਲ ਜੀ ਅ ਬੜੇ ਚਿਰ ਮਗਰੋਂ ਕੱਲ ਮਾਨ ਸਾਹਿਬ ਦੇ ਕੇਵਲ ਟਵੀਟਾਂ ਰਾਹੀਂ ਦਰਸ਼ਨ ਹੋਏ ਜੀਚੇ ਉਹਨਾਂ ਨੇ ਆ ਟਵੀਟ ਇੱਕ ਪਾਈ ਆ ਜਿੱਥੇ ਉਹ ਕਲੇਮ ਕਰ ਰਹੇ ਆ ਕਿ ਅਜਨਾਮੀ ਕੰਪਨੀ BMW ਗੱਡੀਆਂ ਦੇ ਪਾਰਟਸ ਬਣਾਉਣ ਦੇ ਨਿਵੇਸ਼ ਨੂੰ ਲੈ ਕੇ ਅਫਸਰਾ ਨਾਲ ਮੁਲਾਕਾਤ ਹੋਈ ਤੇ ਪੰਜਾਬ 'ਚ ਨਿਵੇਸ਼ ਨੂੰ ਲੈ ਕੇ ਵਿਸਤਾਰ ਸਹਿ ਚਰਚਾ ਹੋਈ ਪੰਜਾਬ ਦੇ ਮੰਡੀ ਗੁਵਿੰਦਗੜ੍ਹ ਵਿਖੇ BMW ਦੇ ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਦਾ ਫੈਸਲਾ ਹੋਇਆ ਜਿੱਥੇ ਸੈਂਕੜੇ ਕਰੋੜਾਂ ਦਾ ਨਿਵੇਸ਼ ਹੋਵੇਗਾ ਤੇ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ ਮੈਂ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨ ਜਾਵਾਂਗਾ ਪੰਜਾਬ ਦੇ ਨਿਵੇਸ਼ ਪੱਖੀ ਨੀਤੀਆਂ ਦਾ ਦੀ ਇਹਨਾਂ ਨੂੰ ਸ਼ਲਾਘਾ ਕੀਤੀ ਅਸੀਂ ਆਪਣੇ ਰੰਗਲੇ ਪੰਜਾਬ ਦੇ ਮਿਸ਼ਨ ਵੱਲ ਲਗਾਤਾਰ ਵਧ ਰਹੇ ਹਾਂ ਆਹ ਟਵੀਟ ਹੈ ਜੀ ਬੇਸੇ ਤਾ ਸੀਗਾ ਕਿ ਸ਼ਾਇਦ ਰੂਪਰੂ ਦਰਸ਼ਨ ਹੋ ਜਾਣ ਸ਼ਾਇਦ ਬੋਲ ਕੇ ਦੱਸਦਨ ਮਗਰ ਆ ਫੇਰ BMW ਵਾਲਾ ਝੂਠ ਸਾਹਮਣੇ ਆਇਆ ਤੁਹਾਨੂੰ ਯਾਦ ਹੋਣਾ ਜਦ ਜਰਮਨੀ ਗਏ ਸੀ ਜਦੋਂ ਵੱਧ ਖਾਦੀ ਪੀਤੀ ਗਈ ਮੁੜ ਕੇ ਜਹਾਜ਼ ਨਹੀਂ ਚੜ ਸਕੇ ਉਸ ਵੇਲੇ ਵੀ ਇਹਨਾਂ ਨੇ ਇੱਕ ਉਹ ਬਿਆਨ ਜਾਰੀ ਕੀਤਾ ਸੀਗਾ ਜਿੱਚੇ ਇਹਨਾਂ ਨੇ ਕਿਹਾ ਸੀਗਾ ਕਿ ਆ ਉਹ ਮੈਂ ਪੁਰਾਣੇ ਸਾਂਝੇ ਕਰ ਰਹੇ ਆ ਜਿਦੇ ਚ ਲਿਖਿਆ ਮੁੱਖ ਮੰਤਰੀ ਭਗਵੰਤ ਮਾਨ ਕੀ ਕੋਸ਼ਿਸ਼ ਰੰਗ ਲਾਈ ਪੰਜਾਬ ਮੇ ਆਟੋ ਪਾਰਟਸ ਕੀ ਯੂਨਿਟ ਲਗਾਏਗੀ BMW नो जर्मन लग्जरी कार मेकर बीएमडब्ल्यू इज नॉट सेटिंग अप एनी प्लांट इन पंजाब फिर बीएमडब्ल्यू ने एदे बारे इस क्लेरिफिकेशन दी थी और फिर वो काफी चर्चा ਦਾ ਵਿਸ਼ਾ ਬਣਾ ਫਿਰ ਬੀਐਮਡਬਲਿਊ ਨੇ ਇੱਕ ਹੋਰ ਕਲੈਰੀਫਿਕੇਸ਼ਨ ਦਿੱਤੀ 노 प्लांट्स प्लांट्स फॉर पंजाब प्लांट बीएमडब्ल्यू ਕਨਟਰਡਿਕਟਸ ਭਗਵੰਤਪਾਨਸ ਕਲੇਮ ਉਹ ਗੱਲ ਝੂਠੀ ਸਾਬਤ ਹੋਈ ਅੱਜ ਮੈਂ ਤਾਂ ਥੋੜੇ ਲਾਈਵ ਹੋਇਆ ਕਿ ਪਤਾ ਨਹੀਂ ਇਹ ਹਲੇ ਤੱਕ ਸ਼ਰਾਬ ਦਾ ਜਾਂ ਸਰੂਰਤੀ ਨੇ ਹਲੇ ਤੱਕ ਉਹਦਾ ਅਸਰ ਨਹੀਂ ਉਤਰਿਆ ਪਹਿਲਾਂ ਵੀ ਐਸਆਈਓ ਸਰਕਾਰੀਅਨ ਤੇ ਕਨਵੈਂਟੇਰੀਅਨ ਦਾ ਉਹ ਭਾਸ਼ਣ ਸੁਣਿਆ ਸੀਗਾ ਇੱਕ ਚੈਨਲ 'ਚ ਔਰ ਉਸ ਤੋਂ ਬਾਅਦ ਨਿੱਜੀ ਜਹਾਜ਼ 'ਚ ਲੱਖਾਂ ਰੁਪਈਆ ਖਰਚ ਕਰਕੇ ਜਿਹਦਾ ਸ਼ਾਇਦ 4 ਲੱਖ ਰੁਪਈਆ ਇੱਕ ਘੰਟੇ ਦਾ ਖਰਚਾ ਆਉਂਦਾ ਉਹ ਜਹਾਜ਼ ਨੂੰ ਲੈ ਕੇ ਪਹਿਲਾਂ ਪੰਜਾਬ ਤੋਂ ਦਿੱਲੀ ਗਏ ਦਿੱਲੀ ਤੋਂ ਫੇਰ ਪੰਜਾਬ ਆਏ ਫਿਰ ਡਿੱਗ ਗਏ ਔਰ ਫੇਰ ਵਾਪਸ ਦਿੱਲੀ ਉਹਨਾਂ ਨੂੰ ਲਾਜ ਲਈ ਲਿਆਉਣਾ ਲਿਜਾਣਾ ਪਿਆ ਮਗਰ ਮੈਂ ਆ ਇਹਨਾਂ ਦੀ ਇੱਕ ਜਿਹੜੀ ਝੂਠ ਸਾਹਮਣੇ ਲਿਆ ਰਿਹਾ ਕਿ ਇਹ ਪਲਾਂਟ ਮਾਡਰਨ ਆਟੋਮੋਟਿਵਸ ਇਹਦਾ ਜੇ ਤੁਸੀਂ ਗੂਗਲ ਕਰੋ ਨਾ ਜੀ ਇਹ ਬੜਾ ਸਾਫ਼ ਨਿਕਲ ਕੇ ਆਉਂਦਾ ਹੈ ਕਿ ਇਹ ਪਲਾਂਟ ਨੂੰ ਲੱਗੇ ਨੂੰ ਕੋਈ 15 ਸਾਲ ਤੋਂ ਵੱਧ ਹੋ ਗਏ ਆ ਆ ਅਬਾਊਟ ਮਾਡਰਨ ਆਟੋਮੋਟਿਵਸ ਜੇ ਤੁਸੀਂ ਪੜੋਗੇ ਆਲਰੇਡੀ ਉੱਥੇ 1300 ਬੰਦਾ ਕੰਮ ਕਰ ਰਿਹਾ ਇਹ ਕਹਿੰਦੇ ਹਜ਼ਾਰਾਂ ਨੂੰ ਨੌਕਰੀ ਮਿਲੂਗੀ ਆਪਦੀ ਟਵੀਟ 'ਚ ਇਹ ਕਹਿ ਰਹੇ ਮੈਂ ਪੁੱਛਣਾ ਚਾਹੂੰਗਾ 1300 ਤਾਂ ਅੱਗੇ ਕੰਮ ਕਰ ਰਿਹਾ ਕਿੰਨੇ ਹਜ਼ਾਰ ਨੂੰ ਹੋਰ ਦੇ ਦੇਣਗੇ ਇਹ ਨੌਕਰੀ ਫੇਰ ਝੂਠ ਬੋਲਣ ਦਾ ਠੇਕਾ ਚੁੱਕ ਲਿਆ ਔਰ ਆਲਰੇਡੀ ਮੈਂ ਇਸ ਦੇ ਮਾਲਕ ਨੂੰ ਅਦਿੱਤਿਆ ਗੋਇਲ ਸਾਹਿਬ ਦੀ ਤੇ ਉਹਨਾਂ ਦੇ ਜਿਹੜੇ ਹੋਰ ਸਾਥੀ ਸਹਿਬਾਨ ਨੇ ਮੈਂ ਉਹਨਾਂ ਦੀ ਸ਼ਲਾਘਾ ਕਰਦਾ ਦੇ ਆ ਡੂਇੰਗ ਐਨ ਐਗਜ਼ੈਂਪਲਰੀ ਜੌਬ ਆਈ ਵਾਂਟ ਟੂ ਪ੍ਰੇਸ them ਮੈਂ ਔਨ ਰਿਕਾਰਡ ਕਹਿਣਾ ਕਿ ਉਹ ਦੇ ਹੈਵ ਬਰਾਉਟ ਨੇਮ ਐਂਡ ਫੇਮ ਟੂ ਪੰਜਾਬ ਮਗਰ ਇਹ ਪਲੈਂਟ ਚੱਲਦੇ ਨੂੰ ਹੋ ਕਿੰਨਾ ਸਮਾਂ ਗਿਆ ਜਿਹੜਾ ਪਿਛਲੀਆਂ ਸਰਕਾਰਾਂ ਚ ਲੱਗਿਆ ਉਹਦਾ ਕ੍ਰੈਡਿਟ ਤੁਸੀਂ ਅੱਜ ਲੈਣਾ ਚਾਹੁੰਦੇ ਔਰ ਇਹ ਵੇਖੋ ਆ ਉਹਨਾਂ ਦੀ ਗੂਗਲ ਕਰੋ ਤੇ ਸਾਹਮਣੇ ਆਉਂਦੀ ਆ ਧਿਆਨ ਨਾਲ ਵੇਖੋ BMW ਨੇ ਆਲਰੇਡੀ ਇਹ ਸਪਲਾਈਅਰ ਨੇ ਕੋਈ ਨਵੀਂ ਚੀਜ਼ ਨਹੀਂ ਆ ਇਹ ਗੂਗਲ ਇਹ ਹੁਣ ਕੱਲ ਕਹਿ ਦੇਉਂਗੇ ਹੋਂਡਾ ਦਾ ਮੈਂ ਪਲੈਂਟ ਲਾ ਰਿਹਾ ਕਿਉਂਕਿ ਹੋਂਡਾ ਦੀ ਸਪਲਾਈਅਰ ਨੇ ਫਿਰ ਕਹਦੇ ਹੋਗੇ ਨਹੀਂ ਜੀ ਮੈਂ Yamaha ਦਾ ਵੀ ਪਲਾਂਟ ਲਾ ਰਿਆ ਕਿਉਂਕਿ Yamaha ਦੇ ਸਪਲਾਈਅਰ ਨੇ ਫਿਰ ਕਹੂੰਗਾ ਕਿ ਮੈਂ TVS ਕੰਪਨੀ ਦਾ ਜਾਂ Hero ਕੰਪਨੀ ਦਾ ਪਲਾਂਟ ਲਾ ਰਿਆ ਕਿਉਂਕਿ ਉਹਨਾਂ ਦੇ ਵੀ ਸਪਲਾਈਅਰ ਨੇ ਇਸ ਲਈ ਮੇਰਾ ਕਹਿਣ ਦਾ ਭਾਵ ਹੈ ਕਿ ਸਟਾਪ ਲਾਇੰਗ ਝੂਠ ਬੋਲਣਾ ਬੰਦ ਕਰੋ ਔਰ ਜੇ ਤੁਸੀਂ Google ਕਰੋਗੇ Google ਕਰਦਿਆਂ ਸਾਰ ਤੁਸੀਂ ਵੇਖੋਗੇ ਕਿ ਇਸ ਪਲਾਂਟ ਬਾਰੇ ਸਭ ਕੁਝ ਬੜੇ ਵਿਸਤਾਰ ਨਾਲ ਉੱਥੇ ਆਉਂਦਾ ਆ ਆ ਅੱਜ ਜਿਹੜੇ ਇਹਨਾਂ ਦੇ ਮਾਲਕ ਨੇ ਅਦਿੱਤਿਆ ਗੋਇਲ ਸਾਹਿਬ ਇਹ ਅਬਾਊਟ ਅਸ ਆ ਕਾਗਜ਼ ਹੈ ਇਹਨਾਂ ਦੀ ਫੋਟੋ ਵੀ ਲੱਗੀ ਹੈ ਐਮ ਡੀ ਦਾ ਮੈਸੇਜ ਵੀ ਹੈ ਗੋਇਲ ਸਾਹਿਬ ਦੀ ਫੋਟੋ ਵੀ ਔਰ ਆਹੀ ਫੋਟੋ ਤੁਸੀਂ ਧਿਆਨ ਨਾਲ ਵੇਖੋ ਇੱਥੇ ਵੀ ਉਹੀ ਫੋਟੋ 'ਚ ਆ ਆ ਉਹ ਇਨਸਾਨ ਨੇ ਜੀ ਇੱਥੇ ਆਹ ਨੰਬਰ ਤੇ ਆ ਇੱਥੇ ਆ ਉਹਨਾਂ ਦੇ ਬਾਰੇ ਬੜੇ ਵਿਸਥਾਰਪੂਰਵਕ ਤਰੀਕੇ ਨਾਲ ਆਪ ਦੀ ਫੈਕਟਰੀ ਕਦੋਂ ਦੀ ਚੱਲ ਰਹੀ ਹੈ ਕਿਵੇਂ ਚੱਲ ਰਹੀ ਹੈ ਇਹਦੇ 'ਚ ਜ਼ਿਕਰ ਹੁਣ ਮੈਂ ਅਗਲੀ ਗੱਲ ਕਰਾਂ ਕਿ ਜੇ ਤੁਸੀਂ ਧਿਆਨ ਨਾਲ ਇਹਦੇ ਚ ਜਾ ਕੇ Google ਕਰੋ ਸਾਰੇ ਪੰਜਾਬੀਆਂ ਨੂੰ ਮੈਂ ਕਹੂੰਗਾ ਯੂ ਮਸਟ Google ਇਨਟੂ ਦਿਸ ਥਿੰਗ ਕਿ ਤੁਹਾਡੀ ਇਹ ਗੱਲ ਸਮਝ ਆਵੇ ਕਿ ਇਹ ਪਲਾਂਟ ਕੀ ਮਾਲ ਸਾਹਿਬ ਲਗਾ ਰਿਹਾ ਕਿ ਪਹਿਲਾਂ ਦਾ ਲੱਗਿਆ ਉਹਦੇ ਚ ਤੁਸੀਂ ਇੱਕ ਜਾ ਕੇ ਅ ਇੱਕ ਹੋਰ ਜਗ੍ਹਾ ਤੇ Google ਕਰੋ ਤੁਹਾਨੂੰ ਉਹ ਲੋਕੇਸ਼ਨ ਦੱਸਦਾ ਕਿ ਇਹ ਹੈ ਕਿੱਥੇ ਪਲਾਂਟ ਬੜੇ ਕਲੈਰਿਟੀ ਨਾਲ ਉਹ ਦੱਸਦਾ ਪਿੰਡ ਦਾ ਨਾਮ ਤੇ ਆਪ ਦਾ ਐਡਰੈਸ ਆ ਮੈਨੂਫੈਕਚਰਿੰਗ ਇਨ ਛਤਰਪੁਰ ਪੰਜਾਬ ਜੇ ਤੁਸੀਂ ਵੇਖਿਓ ਉਹਦੇ ਚ ਫੋਟੋਸ ਤੇ ਜਾ ਕੇ ਕਲਿੱਕ ਕਰਿਓ ਮੈਂ ਆ ਇਹ ਕਾਈਂਡਲੀ ਖੋਲ ਕੇ ਮੈਨੂੰ ਦਿਓ ਇਹ ਫੋਟੋਸ ਤੇ ਕਲਿੱਕ ਕਰੋਗੇ ਤੇ ਸਾਹਮਣੇ ਆਜੂਗਾ ਕਿ ਪਲਾਂਟ ਦਾ ਬਾਹਰਲਾ ਦਰਵਾਜ਼ਾ ਵੀ ਵਿਖਾਉਂਦੇ ਸੋ ਕੋਈ ਐਕਸਪੈਂਸ਼ਨ ਕਰ ਰਿਹਾ ਹੈ ਮਾਨ ਸਾਹਿਬ ਕੀ ਤੁਸੀਂ ਇੰਨਾ ਝੂਠ ਬੋਲੋਗੇ ਮੈਨੂੰ ਤਾਂ ਤੁਸੀਂ ਮਜਬੂਰ ਕਰ ਦਿੰਨੇ ਹੋ ਕਹਿਣ ਲਈ ਕਿ ਹਾਲੇ ਵੀ ਇਹ ਭਗਵੰਤਮਾਨ ਦੀ ਸ਼ਬਦ ਨਹੀਂ ਇਹ ਪੈਗਵੰਤਮਾਨ ਦੇ ਸ਼ਬਦ ਨੇ ਵੈਸੇ ਤੁਹਾਡੀ ਵੀਡੀਓ ਜੇ ਮੈਂ ਸ਼ੇਅਰ ਕਰਨ ਲੱਗਾ ਤੇ ਬੜਾ ਹਾਸੇ ਦਾ ਮਾਹੌਲ ਬਣ ਜੂਗਾ ਕਿ ਇੱਕ ਥੋੜੀ ਅੱਜ ਵੀਡੀਓ ਮੈਨੂੰ ਕਿਸੇ ਸੱਜਣ ਨੇ ਭੇਜੀ ਤੇ ਮੈਂ ਤੁਹਾਡੇ ਆ ਸ਼ੇਅਰ ਕਰਨਾ ਚਾਹੁੰਦਾ ਕਿਉਂਕਿ ਮੈਨੂੰ ਤਾਂ ਉਹ ਗੱਲ ਯਾਦ ਆ ਗਈ ਜਦ ਤੁਸੀਂ ਸਕੂਲ ਜਿੱਦ ਆ ਤੁਸੀਂ ਬਾਹਰ ਭੇਜੇ ਸੀ ਆਹ ਟੀਚਰ ਸਾਹਿਬਾਨਾਂ ਨੂੰ ਟ੍ਰੇਨਿੰਗ ਆਸਤੇ ਤੇ ਜਦੋਂ ਟ੍ਰੇਨਿੰਗ ਆਸਤੇ ਭੇਜ ਰਹੇ ਹੋ ਤੁਸੀਂ ਬੜੇ ਆ ਥੋੜੀ ਇੱਕ ਵੀਡੀਓ ਹੈ ਪ੍ਰਿੰਸੀਪਲ ਸੁਣਨ ਵਾਲੀ ਗੱਲ ਇਹ 70 80 ਸੀ 100 100 ਦੇ ਬੈਚਸ ਨੂੰ ਸਵਿਟਜ਼ਰਲੈਂਡ ਆਖੋ ਨਾਲ ਸਿੰਗਾਪੁਰ ਪਲੱਸ ਆਕਸਫੋਰਡ ਹੈਵਰਡ ਹਾਰਵਰਡ ਹੁੰਦਾ ਜੀ ਮੈਂ ਨਹੀਂ ਮੰਨੂਗਾ ਇਹ ਹੌਸਲਾ ਬੁਲਾ ਜੇ ਕਲਸ਼ਰ ਸਿੱਖਣਾ ਸੁਰੱਖਤ ਜੱਲੇ ਹੁੰਦੇ ਇਹ ਜਿਹੜੀ ਹੈਵਰਡ ਆ ਨਾ ਜੀ ਇਹ ਉਹ ਆ ਜਿਹੜੀ ਤੁਸੀਂ ਪੀਲਨ ਨੇ ਉਤੋਂ ਫਿਰ ਡਿਗ ਡੁਗ ਜਾਂਦੇ ਹੋ। ਇਹਨੂੰ ਹਾਰਵਰਡ ਯੂਨੀਵਰਸਿਟੀ ਆ ਜੀ ਹੈਵਰਡ ਨਹੀਂ ਆ। ਕੋਦ ਰਿਕਾਰਡ ਮੈਂ ਤੁਹਾਨੂੰ ਕਰੈਕਟ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਸਾਡੇ ਸੀਐਮਓ ਜੇ ਜਾ ਕੇ ਇਹ ਜੀ ਗੱਲ ਕਰਦੇ ਹੋ ਤੇ ਹਾਸੇ ਦਾ ਹਾਸੇ ਮਜ਼ਾਕ ਦਾ ਤੁਸੀਂ ਪਾਤਰ ਬਣਦੇ ਹੋ ਸੋ ਕਾਈਂਡਲੀ ਆ ਹੱਥ ਜੋੜੇ ਝੂਠ ਬੋਲਣਾ ਬੰਦ ਕਰੋ। ਸਟਾਪ ਮਿਸਲੀਡਿੰਗ ਦ ਪੀਪਲ ਆਫ ਪੰਜਾਬ ਸੱਚਾਈ ਸਾਹਮਣੇ ਰੱਖੋ। ਔਰ ਉਹ ਸਚਾਈ ਇਹ ਹੈ ਕਿ ਮੰਡੀ ਗੋਵਿੰਦਗੜ੍ਹ 'ਚ ਮਾਡਰਨ ਆਟੋਮੋਟਿਵਸ ਦੇ ਪਲਾਂਟ ਨੂੰ ਚਲਦਿਆਂ ਨੂੰ 15 ਸਾਲ ਤੋਂ ਵੱਧ ਹੋ ਗਏ ਆ ਆ ਉਹਦੀ ਸਾਈਟ ਹੈ ਇਸ ਨੂੰ ਜੇ ਤੁਸੀਂ ਗੂਗਲ ਕਰੋਗੇ ਔਰ ਆ ਫੋਟੋਸ ਤੇ ਆ ਮੈਂ ਦਿਖਾ ਰਿਹਾ ਇਹਨੂੰ ਧਿਆਨ ਨਾਲ ਦਿਖਾ ਦਿਓ ਤੇ ਜੇ ਇਹਨੂੰ ਫੋਟੋਸ ਤੇ ਕਲਿੱਕ ਕਰੋਗੇ ਜਦ ਫੋਟੋਸ ਤੇ ਕਲਿੱਕ ਕਰੋਗੇ ਤੇ ਸਾਹਮਣੇ ਫੈਕਟਰੀ ਦੀਆਂ ਫੋਟੋਆਂ ਆਮ ਫੈਕਟਰੀ ਚ ਚੱਲਦੀਆਂ ਮੈਨੂਫੈਕਚਰਿੰਗ ਦੀਆਂ ਫੋਟੋਜ਼ ਬੜੀ ਕਲੀਅਰਲੀ ਆਉਗੀਆਂ ਇਸ ਲਈ ਜਰੂਰ ਦੱਸਣ ਦੀ ਕਿਰਪਾਲਤਾ ਕਰਿਓ ਮਾਨ ਸਾਹਿਬ ਕਿ 1300 EMPLOYEES ਆਲਰੇਡੀ EMPLOYE ਕਰਦੇ ਆ ਥੋਡੇ ਇਸ ਡਰਾਮੇ ਨਾਲ ਕਿੰਨੇ ਵਾਝਾ ਨੇ ਸੋ ਸਟਾਪ ਮਿਸਲੀਡਿੰਗ ਦਾ ਪੀਪਲ ਆਫ ਪੰਜਾਬ ਝੂਠ ਬੋਲਣਾ ਬੰਦ ਕਰੋ ਐਂਡ ਕਮ ਡਾਊਨ ਟੂ ਸੀਰੀਅਸ ਗਵਰਨੈਂਸ ਲਾਅ ਐਂਡ ਆਰਡਰ ਦਾ ਜੋ ਹਾਲਾਤ ਬਣੇ ਆ ਥੋਡੇ ਸਾਹਮਣੇ ਆ ਜੇ ਇਹ ਕੋਈ ਅੱਜ ਇਨਵੈਸਟਮੈਂਟ ਪੰਜਾਬ ਚ ਆਈ ਹੈ ਥੋੜਾ ਇਹਦੇ ਚ ਯੋਗਦਾਨ ਆ ਭਗਵੰਤ ਮਾਨ ਸਾਹਿਬ ਜ਼ੀਰੋ ਮੈਂ ਗੋਇਲ ਸਾਹਿਬ ਨੂੰ ਤਾਂ ਵਧਾਈ ਦੇ ਸਕਦਾ ਉਹਨਾਂ ਦੀ ਟੀਮ ਨੂੰ ਜਿਨ੍ਹਾਂ ਦੀ ਹਿੰਮਤ ਸਦਕਾ ਇਹ ਆਇਆ ਮਗਰ ਫਜ਼ੂਲ ਦੀ ਫੋਕੇਬਾਜ਼ੀ ਫਜ਼ੂਲ ਦੇ ਆਪ ਦਾ ਠੱਪਾ ਲਵਾ ਦੇਣਾ ਕਿ ਮਾਨ ਸਾਹਿਬ ਦੀ ਬਦੌਲਤ ਆਈ ਹੈ BMW ਨਹੀਂ ਆ ਰਿਹਾ ਗੈਟਓਵਰ BMW ਗੈਟਓਵਰ ਗੋਲਡੀ ਬਰਾਡ ਇਸਲੀਅਤ ਹੈ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਉਹ ਲਾਰੈਂਸ ਵੋਲਡੀਬਰਾਡ ਨੂੰ ਫੜ ਲਿਆ BMW ਦਾ ਪਲਾਂਟ ਆ ਗਿਆ ਬੜੀ ਨਮੋਸ਼ੀ ਦੀ ਗੱਲ ਹੈ ਕਿ ਕਿਸੇ ਚੀਫ ਮਿਨਿਸਟਰ ਨੂੰ BMW ਵਰਗੀ ਵੱਡੀ ਕੰਪਨੀਆ ਇਸ ਨੂੰ ਕੰਟਰੋਡਿਕਟ ਕਰਨ ਇਸ ਲਈ ਅਸੀਂ ਪਾਰਟਸ ਦੇ OEM ਦੇ ਸਪਲਾਈਅਰਸ ਹੋ ਸਕਦੇ ਹਾਂ ਔਰ ਬੜੇ ਚਿਰ ਤੋਂ ਸਪਲਾਈ ਕਰ ਰਹੇ ਇਹਦੇ 'ਚ ਥੋੜਾ ਯੋਗਦਾਨ ਕੋਈ ਨਹੀਂ ਹੈ ਤੁਸੀਂ ਸਟਾਪ ਲਾਈਂਗ ਐਂਡ ਫੋਕਸ ਔਨ ਗਵਰਨੈਂਸ ਅੱਜ ਪੰਜਾਬ ਕਰਜਾਈ ਹੈ ਲਾਅਨ ਆਰਡਰ ਦੇ ਬੁਰੇ ਹਾਲ ਹੈ ਅਸਲੀਅਤ ਹੈ اور ਉਸ ਅਸਲੀਅਤ ਨੂੰ ਜਿਠੋ ਸਟਾਕ ਮਿਸਲੀਡਿੰਗ ਦਾ ਪੀਪਲ ਆਫ ਪੰਜਾਬ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ